ਯਾਹ ਬੇ ਕਵਲਜੀਤ ਅਵੇਕੀਤਾ ਅਵੇਕੀਤਾ ਆਜਾ ਆਪਣੇ ਦੋਸਤਾਂ ਨਾਲ ਗੱਲ ਕਰ ਲੈ ਮੈਨੂੰ ਵੀ ਸਮਝਦਾ ਸਮਾਣਾ ਕਰੇ ਮੇਰੇ ਪਰਿਵਾਰ ਦੇ ਅਜੇ ਕਵਲਜੀਤ ਕਵਲਜੀਤ ਹਾਕੀ ਦਾ ਪੜੇ ਹੀ ਹਾਂ ਇਹ ਬਾਬੇ ਚੱਲਿਆ ਸਿੱਧੀ ਸਿੱਧੀ ਚੱਲਿਆ ਆਉਂਦਿਆਂ ਆਉਂਦਿਆਂ ਗੱਡੀ ਵਾਲਿਆਂ ਨੇ ਮਾਰ ਦਿੱਤਾ ਹਏ ਗੱਡੀ ਵਾਲੇ ਮਾਰ ਕੇ ਸੁੱਟ ਗਏ ਫਿਰ ਕਿ ਇੱਥੇ ਆਣ ਕੇ ਹਸਪਤਾਲ ਲਿਕੇ ਗੱਡੀ ਚ ਮੁੜ ਕੇ ਦੌੜ ਗਏ ਹਸਪਤਾਲ ਛੱਡ ਕੇ ਹਾਏ ਇਹਨੂੰ ਮਗਰੋਂ ਫੋਨ ਗਿਆ ਵਾ ਸਾਡਾ ਫੋਨ ਮੁੜ ਕੇ ਕਹਿੰਨੇ ਪਤਾ ਨਹੀਂ ਕਿੰਨੇ ਕੀਤਾ ਹਾਏ ਮੇਰਾ ਪੋਤਮ ਦੇ ਨੂੰ ਵੇਖਿਆ ਤੇ ਹਾਏ ਹਾਏ ਇਹਦਾ ਜਮਾਨਾ ਹਾਏ ਇਹ ਮੋਟਰਸਾਈਕਲ ਤੇ ਹਾਏ ਸਿੱਧੀ ਜਲੀ ਆਹੀ ਇਹ ਇਹ 20 ਸਾਲ ਦਾ ਹਾਏ ਮੈਂ ਕਿਹਾ ਹਾ ਕੀ ਖੇਰ ਦਾ ਸੀ ਟੁੱਟ ਸੰਸਾਰ ਟੁੱਟ ਗਿਆ ਫਰੀਦਕੋਟ ਰਹਿ ਕੇ ਆਇਆ ਵਾ ਉਥੇ ਰਹਿ ਕੇ 15 16 ਸਾਲ ਆ ਹੁਣ ਇੱਥੇ ਬਾਬੇ ਬਕਾਲੇ ਹੀ ਉਥੇ ਅਕੈਡਮੀ ਖੇਰਦਾ ਹੀ ਹਾਏ ਹਾਏ ਮੇਰਾ ਪੁੱਤ ਨਹੀਂ ਲੱਭਣਾ ਮੇਰਾ ਪੁੱਤ ਨਹੀਂ ਲੱਭਣਾ ਮਨਕਲਾਂ ਦੇ ਰਸਤੇ ਦੇ ਵਿੱਚ ਜਿਹੜਾ ਐਕਸੀਡੈਂਟ ਹੋਣਾ ਇੱਕ ਨੌਜਵਾਨ ਜਿਹੜਾ ਉਹਦੀ ਮੌਤ ਹੋ ਗਈ ਸੀ ਉਹਦੇ ਚ ਜਿਹੜਾ ਸੈਂਟਰੋ ਕਾਰ ਵਾਲਾ ਤੇ ਉਹਦੇ ਮਨਾਲੀ ਇੱਕ ਸਵਿਫਟ ਕਾਰ ਵਾਲਾ ਸੀ ਉਹਨੇ ਸਵਿਫਟ ਕਾਰ ਵਾਲੇ ਨੇ ਸਾਨੂੰ ਫੋਨ ਤੇ ਤੇ ਸੰਪਰਕ ਹੋ ਗਿਆ ਉਹ ਦਿਨ ਉਹਨੇ ਦੱਸਿਆ ਵੀ ਮੈਂ ਆਪਣੀ ਵਾਈਫ ਸਗੋਂ ਗੱਡੀ ਚ ਬਿਠਾ ਕੇ ਤੇ ਉਹਨੂੰ ਇੱਥੇ ਦਾਖਲ ਕਰਾਇਆ ਪਰ ਬਦਕਿਸਮਤੀ ਇਹ ਹੋਈ ਵੀ ਜਿਨ੍ਹਾਂ ਨੇ ਇੱਥੋਂ ਤੱਕ ਲਿਆਂਦਾ ਪਰ ਉਹਨਾਂ ਨੇ ਆਪਣਾ ਕੋਈ ਫੋਨ ਦੀ ਐਂਟਰੀ ਨਹੀਂ ਆਪਣੇ ਨਾਮ ਦੀ ਐਂਟਰੀ ਨਹੀਂ ਕਰਾਈ ਜਿਹੜੀ ਕਿ ਬਹੁਤ ਜ਼ਰੂਰੀ ਆ ਤੇ ਉਹ ਹੁਣ ਸਾਡੇ ਸਾਨੂੰ ਲੱਗਦਾ ਕਿਉਂਕਿ ਗੱਡੀ ਦਾ ਨੰਬਰ ਜਿਹੜਾ ਹੈ ਇਹਨਾਂ ਦੇ ਵਿੱਚ ਪਬਲਿਕ ਦੇ ਵਿੱਚ ਹੀ ਬਹੁਤ ਚੰਗੇ ਬੰਦੇ ਜਿਨ੍ਹਾਂ ਦੀ ਹੈਲਪ ਨਾਲ ਸੀ ਉਹ ਟ੍ਰੇਸ ਹੋ ਗਿਆ ਪਲੱਸ ਉਹਦੀਆਂ ਫੋਟੋਆਂ ਵੀ ਸਾਡੇ ਕੋਲ ਆ ਗਈਆਂ ਨੇ ਤੇ ਇਹੋ ਜਿਹੇ کیسਾਂ ਦੇ ਵਿੱਚ ਕੋਈ ਗੁਜਾਇਸ਼ ਨਹੀਂ ਰਹਿੰਦੀ ਵੀ ਇਹ ਕੇਸ ਟ੍ਰੈਸ ਨਹੀਂ ਹੋਣਾ ਵੈਸੇ ਤਾਂ ਅਸੀਂ ਬਹੁਤ ਜਲਦੀ ਕਰ ਦੇਣਾ ਪਰ ਮੇਰੀ ਸਾਰਿਆਂ ਨੂੰ ਇੱਕੋ ਹੀ اپیل ਆ ਵੀ ਸਾਰੇ کیسਾਂ 'ਚ ਜਾਮ ਲਾਉਣੇ ਜ਼ਰੂਰੀ ਨਹੀਂ ਸਭ ਇੱਕ ਦੂਜੇ ਦਾ ਸਾਥ ਦੇ ਕੇ ਉੱਤੇ ਯਤਨ ਕਰਨ ਵਾਲੀ ਇਹ ਕੇਸ ਟ੍ਰੈਸ ਹੋ ਸਕਦੇ ਆ ਇਸ ਕਰਕੇ ਮੈਂ ਸਾਰਿਆਂ ਨੂੰ اپیل ਕਰਾਂਗਾ ਵੀ ਰੋਡ ਜਾਮ ਕਰਨ ਨਾਲ ਜਿਹੜਾ ਹੈਗਾ ਉਹ ਅਮਨ ਸ਼ਾਂਤੀ ਭੰਗ ਹੁੰਦੀ ਆ ਤੇ ਅਮਨ ਸ਼ਾਂਤੀ ਕਦੀ ਭੰਗ ਨਹੀਂ ਹੋਣੀ ਚਾਹੀਦੀ ਕੇਸ ਟ੍ਰੈਸ ਕਰਨ ਤੇ ਜ਼ੋਰ ਲਾਉਣਾ ਚਾਹੀਦਾ ਔਰ ਠੰਡੇ ਰਹਿ ਕੇ ਚੰਗਾ ਦਿਮਾਗ ਵਰਤ ਕੇ ਕੰਮ ਕਰਨਾ ਚਾਹੀਦਾ ਸਾਨੂੰ ਦੇਖੋ ਜੀ ਮੇਰੇ ਖਣਬ ਤੱਕ ਤੇ ਸਾਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਸਾਰਾ ਕੁਝ ਟਰੇਸ ਹੋ ਰਿਹਾ ਪਰ ਫਿਰ ਵੀ ਜੇ ਜਿਆਦਾ ਜਿਆਦਾ ਲੱਗਣਗੇ ਵੱਧ ਤੋਂ ਵੱਧ ਕੱਲ ਤੱਕ ਹੋ ਜਾਏਗਾ ਇਹ ਤੋਂ ਵੱਧ ਤਾਂ ਟਾਈਮ ਨਹੀਂ ਅਸੀਂ ਲੱਗਣ ਦਿੰਦੇ ਹੁੰਦੇ ਪਰ ਫਿਰ ਵੀ ਕੁਝ ਕੇਸ ਇਦਾਂ ਦੇ ਵੀ ਐ ਇਹ ਕੋਈ ਪੁਲਿਸਬਸ ਸੱਕੀਨੀ ਨਹੀਂ ਤੁਹਾਡੇ ਚੋਂ ਕਿਸੇ ਨੂੰ ਮੈਂ ਯੂਨੀਫਾਰਮ ਦੇ ਦਿੰਨਾ ਉਹ ਕਹਦੇ ਮੈਂ ਇੱਕ ਦਿਨ ਚ ਇੱਕ ਕੇਸ ਟਰੇਸ ਕਰਦਾਗਾ ਮੈਂ ਵੀ ਬਿਲਕੁਲ ਤੁਹਾਡੇ ਵਰਗਾ ਸਿੰਪਲ ਐ ਇਹ ਜ਼ਰੂਰੀ ਐ ਵੀ ਮੈਂ ਆਪਣੇ ਕੰਮ ਚ ਥੋੜਾ ਐਕਸਪਰਟ ਐ ਇਸ ਕਰਕੇ ਮੈਨੂੰ ਆਸ ਐ ਵੀ ਬੈਸੇ ਤੇ ਹੁਣੇ ਟਰੇਸ ਹੋ ਚੱਲਿਆ ਜੇ ਨਹੀਂ ਹੋਏਗਾ ਤਾਂ ਆਪਾਂ ਕੱਲ ਤੱਕ ਹਰ ਹਾਲਤੇ ਕੇਸ ਇਹ ਦੇਤੇ ਅਸੀਂ ਦੇਖੋ ਐਕਸੀਡੈਂਟ ਦਾ ਪਰਚਾ ਦਰਜ ਕਰਾਂਗੇ ਉਹਦੇ ਚ ਫੈਮਿਲੀ ਨੂੰ ਜਿਹੜੀ ਉਹਨਾਂ ਦੀ ਕੋਈ ਹੈਲਪ ਹੁੰਦੀ ਆ ਕਿਉਂਕਿ ਜਦੋਂ ਬੱਚਾ ਕੋਈ ਜਵਾਨ ਜਾਂ ਇੱਕ ਉਮਰ ਤੱਕ ਉਹਦੀ ਡੈਥ ਹੁੰਦੀ ਆ ਤਾਂ ਉਹ ਸ਼ੈਸ਼ਨ ਟ੍ਰਾਇਲ ਕੇਸ ਕਰਕੇ ਤੋਂ ਉਹਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਫੈਮਿਲੀ ਦੀ ਹਲਪ ਹੋ ਸਕਦੀ ਹੈ ਪੁਲਿਸ ਦਾ ਇੱਕੋ ਹੀ ਕੰਮ ਹੁੰਦਾ ਕਿ ਹਰ ਤਰੀਕੇ ਨਾਲ ਉਸ ਫੈਮਿਲੀ ਦੀ ਮਦਦ ਕਰਨੀ ਉਹਨਾਂ ਨੂੰ ਕਲੇਮ ਵੀ ਦਵਾਵਾਂਗੇ ਇਹ ਆਪੇ ਲੋਕ ਮਹਿਸੂਸ ਕਰਨਗੇ ਕਿ ਹਾਂ ਵੀ ਪੁਲਿਸ ਵੀ ਜਿਹੜੀ ਆ ਬਹੁਤ ਲੋਕਾਂ ਦੀ ਹਲਪ